ਆਪਣੇ ਰੰਗ ਨੂੰ ਗੋਰਾ ਰੱਖਣਾ ਚਾਹੁੰਦੇ ਹੋ ਤਾਂ ਹੁਣੇ ਇਸ ਕਰੀਮ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਵੋ। ਅਗਰ ਤੁਸੀਂ ਤੀਹ ਕ੍ਰੋਸ ਕਰ ਚੁੱਕੇ ਹੋ ਜਾਂ ਚਾਲੀ ਕ੍ਰੋਸ ਕਰ ਚੁੱਕੇ ਹੋ, ਮੈਂ ਚਾਲੀ ਕ੍ਰੋਸ ਕਰ ਚੁੱਕੀ ਹਾਂ, ਹਲੇ ਵੀ ਮੇਰੀ ਸਕਿਨ ਦੇਖੋ ਇੱਦਾਂ ਪਈ ਹੈ ਬਿਲਕੁਲ ਜਿੱਦਾਂ ਤੀਹ ਔਰ ਪੱਚੀ ਦੀ ਏਜ ਵਾਲੀ ਹੁੰਦੀ ਹੈ, ਇੱਕਦਮ ਟਾਈਟ ਤੇ ਇੱਕਦਮ ਗਲੋਇੰਗ ਤੇ ਇੱਕਦਮ ਰਿੰਕਲ ਫਰੀ। ਅਗਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਸਕਿਨ ਵੀ ਸਦਾ ਇੱਕਦਮ ਟਾਈਟ ਤੇ ਇੱਕਦਮ ਯੰਗ ਰਵੇ, ਤੁਸੀਂ ਪੰਜਾਹ ਦੀ ਉਮਰ 'ਚ ਵੀ ਚਲ ਜਾਓ, ਚਾਲੀ ਦੇ ਵੀ ਚਲ ਜਾਓ, ਪੰਤਾਲੀ ਦੀ ਉਮਰ 'ਚ ਵੀ ਚਲ ਜਾਓ, ਤਾਂ ਵੀ ਤੁਹਾਡੀ ਸਕਿਨ ਇੱਕਦਮ ਟਾਈਟ ਤੇ ਇੱਕਦਮ ਰਿੰਕਲ ਫਰੀ ਰਵੇ ਔਰ ਬੇਦਾਗ ਚਿਹਰਾ ਰਵੇ। ਸੋਹਣਾ ਕੌਣ ਨਹੀਂ ਚਾਹੁੰਦਾ ਹੋਣਾ? ਹਰ ਕੋਈ ਚਾਹੁੰਦਾ ਕਿ ਅਸੀਂ ਸੋਹਣੇ ਲੱਗੀਏ, ਹੈ ਨਾ? ਤੇ ਜਿਹੜੀ ਨੈਚੁਰਲ ਖੂਬਸੂਰਤੀ ਹੁੰਦੀ ਹੈ ਉਹ ਸਭ ਤੋਂ ਵਧੀਆ ਹੁੰਦੀ ਹੈ। ਦੇਖੋ, ਜਵਾਨੀ ਵਿੱਚ ਆਪਾਂ ਮੇਕਅਪ ਕਰ ਲੈਂਦੇ ਹਾਂ, ਸਾਰਾ ਪ੍ਰੋਡਕਟ ਲਗਾ ਲੈਂਦੇ ਹਾਂ, ਜਿਉਂ ਜਿਉਂ ਏਜ ਹੁੰਦੀ ਹੈ ਜ਼ਿਆਦਾ ਮੇਕਅਪ ਵੀ ਚੰਗਾ ਨਹੀਂ ਲੱਗਦਾ ਹੈਗਾ। ਜਦੋਂ ਬੱਚੇ ਬਰਾਬਰ ਦੇ ਹੋ ਜਾਂਦੇ ਨੇ ਜ਼ਿਆਦਾ ਮੇਕਅਪ ਵੀ ਚੰਗਾ ਨਹੀਂ ਲੱਗਦਾ, ਤੇ ਫਿਰ ਆਪਾਂ ਨੂੰ ਇਹ ਹੁੰਦਾ ਕਿ ਥੋੜ੍ਹਾ ਨੈਚੁਰਲ ਹੀ ਖੂਬਸੂਰਤ ਨਜ਼ਰ ਆਈਏ, ਕਿ ਜਿਹੜਾ ਸਾਨੂੰ ਜ਼ਿਆਦਾ ਮੇਕਅਪ ਵੀ ਨਾ ਕਰਨਾ ਪਵੇ ਔਰ ਅਸੀਂ ਬਦਸੂਰਤ ਵੀ ਨਾ ਲੱਗੀਏ। ਤੇ ਤੁਸੀਂ ਇਸ ਕਰੀਮ ਨੂੰ ਬਣਾ ਕੇ ਲਗਾਉਣਾ ਸ਼ੁਰੂ ਕਰ ਦੇਵੋ। ਨਾਲੇ ਤਾਂ ਜਿਵੇਂ ਹੁਣ ਗਰਮੀ ਪੈ ਰਹੀ ਹੈ, ਧੁੱਪ ਹੈ, ਧੁੱਪ ਦੇ ਨਾਲ ਤੁਹਾਡੇ ਜਿਹੜੇ ਜਿਹੜੀ ਕਾਲੀ ਸਕਿਨ ਹੋਣੀ ਸ਼ੁਰੂ ਹੋ ਜਾਂਦੀ ਹੈ ਜਾਂ ਰਿੰਕਲ ਆਉਣੇ ਸ਼ੁਰੂ ਹੋ ਜਾਂਦੇ ਨੇ ਜਾਂ ਤੁਹਾਡੇ ਪਿਗਮੈਂਟੇਸ਼ਨ ਸ਼ੁਰੂ ਹੋ ਜਾਂਦੀ ਆਣੀ, ਜਾਂ ਜਿਨ੍ਹਾਂ ਦੇ ਹੋਈ ਹੈ ਸ਼ੁਰੂ ਆਣੀ, ਜਾਂ ਜਿਨ੍ਹਾਂ ਦੀ ਲੂਜ ਸਕਿਨ ਹੋ ਚੁੱਕੀ ਹੈ, ਇਸ ਕਰੀਮ ਦਾ ਜਿਹੜਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ। ਇਹ ਘਰੇ ਹੀ ਬਣਾਈ ਹੈ, ਟੋਨਰ ਹੈਗਾ, ਇਹ ਹੈਗੀ ਹੈ ਕਰੀਮ, ਤੇ ਇਹ ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਅੱਜ ਆਪਾਂ ਦੱਸਦੇ ਹਾਂ ਬਦਾਮ ਔਰ ਚਾਵਲਾਂ ਦੀ ਕਰੀਮ ਕਿਸ ਤਰੀਕੇ ਨਾਲ ਬਣਾਈਏ, ਲਗਾਉਣ ਦਾ ਵੀ ਪ੍ਰੋਸੈਸ ਸਾਰਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਹਾਂਜੀ, ਤੁਸੀਂ ਕੀ ਕਰਨਾ ਹੈ, ਦੋ ਤਿੰਨ ਬਦਾਮ ਲੈ ਲੈਣੇ ਨੇ ਜਿਹੜੇ ਰਾਤ ਭਰ ਭੇ ਕੇ ਰੱਖ ਦੇਣੇ, ਅਤੇ ਥੋੜ੍ਹੇ ਜਿਹੇ ਚਾਵਲ ਜਿਹੜੇ ਨੇ ਚੰਗੀ ਤਰ੍ਹਾਂ ਧੋ ਕੇ ਉਹ ਵੀ ਆਪਾਂ ਭੇ ਕੇ ਇਸ ਤਰੀਕੇ ਨਾਲ ਰੱਖ ਦੇਣੇ ਨੇ। ਬਦਾਮਾਂ ਦੇ ਛਿਲਕੇ ਉਤਾਰ ਕੇ ਰਾਤ ਭਰ ਭੇ ਕੇ ਰੱਖਣੇ ਨੇ ਤੁਸੀਂ ਚੰਗੀ ਤਰ੍ਹਾਂ ਧੋ ਕੇ ਚਾਵਲ ਜਿਹੜੇ ਨੇ ਇਸ ਤਰੀਕੇ ਨਾਲ ਛਿਲਕੇ ਉਤਾਰ ਕੇ ਫਿਰ ਤੁਸੀਂ ਇਸ ਤਰੀਕੇ ਨਾਲ ਮਿਕਸੀ ਜਾਰ ਲੈਣਾ, ਥੋੜ੍ਹੇ ਜਿਹੇ ਚਾਵਲ ਜਿਹੜੇ ਭੇ ਕੇ ਰੱਖੇ ਨੇ ਦੋ ਚਮਚੇ ਅਤੇ ਜਿਹੜੀ ਤਿੰਨ ਗਿਰੀਆਂ ਬਦਾਮ ਦੀਆਂ ਉਹ ਪਾ ਕੇ ਇਹਦਾ ਬਣਾ ਲੈਣਾ ਆਪਾਂ ਪੇਸਟ। ਇਹ ਦੇਖੋ ਬਹੁਤ ਹੀ ਸਮੂਥ ਜਿਹਾ ਪੇਸਟ ਬਣ ਕੇ ਹੋ ਗਿਆ ਰੈਡੀ। ਅਤੇ ਫਿਰ ਆਪਾਂ ਇਹਨੂੰ ਕੀ ਕਰਨਾ, ਛਾਣ ਲੈਣਾ ਪੌਣੀ ਵਿੱਚ, ਠੀਕ ਹੈ, ਪੌਣੀ 'ਚ ਛਾਣ ਲੈਣਾ, ਕੋਈ ਵੀ ਇਹਦੇ ਵਿੱਚ ਲਮਸ ਨਾ ਰਵੇ ਬਿਲਕੁਲ। ਜਿਹੜਾ ਇਹਦਾ ਦੁੱਧ ਜਿਹਾ ਹੁੰਦਾ ਨਾ, ਦੁੱਧ ਬਣ ਗਿਆ, ਉਹ ਆਪਾਂ ਲੈਣਾ ਹੈ। ਅਤੇ ਇਸ ਤਰੀਕੇ ਨਾਲ ਤੁਸੀਂ ਛਾਣ ਕੇ ਸਾਰਾ ਇਹਦਾ ਦੁੱਧ ਜਿਹਾ ਉਹ ਨਿਕ ਕੱਢ ਲੈਣਾ ਹੈ। ਬਹੁਤ ਹੀ ਵਧੀਆ ਅਤੇ ਕਮਾਲ ਦੀ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਦੇਖੋ ਸਾਰਾ ਨਿਚੋੜ ਲਿਆ ਕਿਉਂਕਿ ਚਾਵਲ ਜਿਹੜੇ ਨੇ ਚੰਗੀ ਤਰ੍ਹਾਂ ਪਿਸਦੇ ਨਹੀਂ ਹੁੰਦੇ, ਠੀਕ ਹੈ। ਇਸ ਤਰੀਕੇ ਨਾਲ ਦੁੱਧ ਲੈ ਲਿਆ, ਇਹਦੇ ਵਿੱਚ ਆਪਾਂ ਕੀ ਪਾਉਣਾ, ਐਲੋਵੀਰਾ ਜੈਲ, ਕਿਸੇ ਵੀ ਕੰਪਨੀ ਦਾ ਤੁਸੀਂ ਪਾ ਸਕਦੇ ਹੋ, ਵਾਈਟ ਪਾ ਸਕਦੇ ਹੋ, ਗ੍ਰੀਨ ਪਾ ਸਕਦੇ ਹੋ, ਯੈਲੋ ਪਾ ਸਕਦੇ ਹੋ। ਫਿਰ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਔਰ ਥੋੜ੍ਹਾ ਜਿਹਾ ਬਦਾਮ ਰੋਗਨ ਜਿਹੜਾ ਉਹ ਜ਼ਰੂਰ ਪਾਉਣਾ, ਠੀਕ ਹੈ। ਚਾਹੇ ਤੁਸੀਂ ਇੱਥੇ ਬਦਾਮ ਰੋਗਨ ਦੀ ਥਾਂ 'ਤੇ ਅਰੰਡੀ ਦਾ ਤੇਲ ਵੀ ਪਾ ਸਕਦੇ ਹੋ, ਠੀਕ ਹੈ, ਓਇਲੀ ਓਇਲ। ਇਹ ਪਾ ਕੇ ਚਾਰਾਂ ਚੀਜ਼ਾਂ ਨੂੰ ਮਿਕਸ ਕਰਕੇ ਇਸ ਤਰੀਕੇ ਨਾਲ ਇਹ ਦੇਖੋ ਬਣ ਕੇ ਸਾਡੀ ਹੋ ਗਈ ਹੈ ਕਰੀਮ ਰੈਡੀ। ਇਸ ਨੂੰ ਕਿਸੇ ਵੀ ਡੱਬੀ ਵਿੱਚ ਪਾ ਕੇ ਸਟੋਰ ਕਰਕੇ ਰੱਖ ਲੈਣਾ। ਤੇ ਇੱਕ ਇਹਦੇ ਨਾਲ ਆਪਣੇ ਟੋਨਰ ਵੀ ਬਣਿਆ ਹੋਇਆ ਹੈ।
ਕਿਆ ਇਹ ਬਦਾਮ ਔਰ ਜਿਹੜੇ ਚਾਵਲ ਨੇ ਆਪਾਂ ਇਸ ਤਰੀਕੇ ਨਾਲ ਭੇ ਕੇ ਰੱਖ ਲੈਣੇ ਨੇ। ਕਿਸ ਤਰੀਕੇ ਨਾਲ, ਸੋਹਣੇ ਤਰੀਕੇ ਨਾਲ, ਇਸ ਤਰੀਕੇ ਨਾਲ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਵਿੱਚ ਕੁਝ ਨਹੀਂ ਪਾਣਾ ਹੈਗਾ, ਐਲੋਵੇਰਾ ਜੈਲ ਪਾ ਲਓ, ਚਾਹੇ ਤਾਂ ਜੇ ਤੁਸੀਂ ਬਦਾਮ ਰੋਗਨ ਪਾਣਾ ਚਾਹੁੰਦੇ ਹੋ ਉਹ ਵੀ ਪਾ ਸਕਦੇ ਹੋ, ਅਗਰ ਤੁਸੀਂ ਵਿਟਾਮਿਨ ਈ ਕੈਪਸੂਲ ਪਾਣਾ ਚਾਹੁੰਦੇ ਉਹ ਵੀ ਤੁਸੀਂ ਪਾ ਸਕਦੇ ਹੋ। ਤੇ ਇਹ ਬਣ ਕੇ ਆਪਣੇ ਕਰੀਮ ਜਿਹੜੀ ਟੋਨਰ ਬਣ ਕੇ ਰੈਡੀ ਹੋ ਜਾਂਦਾ ਹੈ। ਟੋਨਰ ਥੋੜਾ ਜਿਹਾ ਆਪਾਂ ਪਤਲਾ ਰੱਖਿਆ ਹੈ, ਕਰੀਮ ਜਿਹੜੀ ਹੈ ਇਹ ਆਪਣੀ ਜਿਹੜੀ ਹੈ ਥੋੜੀ ਜਿਹੀ ਥਿੰਕ ਬਣ ਗਈ, ਠੀਕ ਹੈ। ਇਹ ਤੁਸੀਂ ਕੀ ਕਰਨਾ ਰਾਤ ਨੂੰ, ਇਹ ਜਿਹੜਾ ਟੋਨਰ ਹੈ ਤੁਸੀਂ ਦਿਨੇ ਵੀ ਲਗਾ ਸਕਦੇ ਹੋ, ਠੀਕ ਹੈ। ਔਰ ਜਿਹੜੀ ਕਰੀਮ ਇਹ ਤੁਸੀਂ ਨਾਈਟ ਨੂੰ ਲਗਾਣੀ ਹੈ, ਫੇਸ ਨੂੰ ਵਾਸ਼ ਕਰ ਲੈਣਾ ਔਰ ਨਾਈਟ ਨੂੰ ਤੁਸੀਂ ਇਸ ਕਰੀਮ ਨੂੰ ਨਾ ਲਗਾਉਣਾ ਹੈ, ਠੀਕ ਹੈ। ਟੋਨਰ ਮੈਂ ਤੁਹਾਨੂੰ ਦੱਸਦੀ ਹਾਂ ਪਹਿਲਾਂ। ਇਸ ਤਰੀਕੇ ਨਾਲ ਤੁਸੀਂ, ਮੈਂ ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀਗਾ ਬਣਾ ਕੇ ਤੇ ਥੋੜਾ ਜਿਹਾ ਜੰਮ ਚੁੱਕਾ ਹੈ। ਇਸ ਤਰੀਕੇ ਨਾਲ ਦੇਖੋ ਇਹ ਟੋਨਰ ਆ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹ ਟੋਨਰ ਹੱਥ ਤੇ ਲੈਣਾ ਹੈ। ਇਸ ਤਰੀਕੇ ਨਾਲ ਰਾਤ ਨੂੰ ਤੁਸੀਂ ਕੀ ਕਰਨਾ ਹੈ, ਆਪਣੇ ਚਿਹਰੇ ਤੇ ਲਗਾਉਣਾ ਹੈ। ਚਿਹਰਾ ਤੁਹਾਡਾ ਪਹਿਲਾਂ ਤੇ ਸਾਫ਼ ਹੋਣਾ ਚਾਹੀਦਾ, ਕੋਈ ਵੀ ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ ਤੇ ਤੁਹਾਡੀ ਸਕਿਨ ਦੇ ਅੰਦਰ ਤੱਕ ਜਾਏਗਾ, ਰਾਤ ਭਰ ਤੁਹਾਡੀ ਸਕਿਨ ਤੇ ਕੰਮ ਕਰੇਗਾ ਤੇ ਤੁਹਾਡੀ ਸਕਿਨ ਨੂੰ ਟਾਈਟ ਬਣਾਉਣ ਵਿੱਚ ਬਹੁਤ ਹੀ ਇਹ ਕਾਰਗਰ ਹੈ। ਤੇ ਛਾਈਆਂ, ਦਾਗ ਧੱਬੇ ਜਿਹੜੇ ਨੇ ਉਹਨਾਂ ਤੋਂ ਠੀਕ ਕਰੇਗਾ ਤੇ ਸਕਿਨ ਵੀ ਤੁਹਾਡੀ ਟਾਈਟ ਹੋਵੇਗੀ। ਇਸ ਤਰੀਕੇ ਨਾਲ ਪਹਿਲਾਂ ਤਾਂ ਤੁਸੀਂ ਇਹ ਟੋਨਰ ਲਗਾ ਲੈਣਾ ਚਾਵਲਾਂ ਦਾ, ਠੀਕ ਹੈ। ਇਹਦੇ ਵਿੱਚ ਸਿਰਫ ਦੁੱਧ ਔਰ ਜਿਹੜੇ ਚਾਵਲ ਸੀ ਨਾ, ਜਿਹੜੀ ਕਰੀਮ ਸੀ ਉਹ ਪਤਲੀ ਕਰਕੇ ਇਹਦੇ ਵਿੱਚ ਐਲੋਵੀਰਾ ਨਹੀਂ ਪਾਉਣਾ। ਇਹ ਟੋਨਰ ਉਹ 'ਚ ਜਿਹੜੀ ਤਾਂ ਕਰੀਮ ਹੁੰਦੀ ਉਹਦੇ ਵਿੱਚ ਆਪਾਂ ਐਲੋਵੀਰਾ ਪਾਉਣਾ, ਜਿਹੜਾ ਟੋਨਰ ਹੁੰਦਾ ਉਹਦੇ ਵਿੱਚ ਐਲੋਵੀਰਾ ਨਹੀਂ ਪਾਉਣਾ ਹੈਗਾ। ਉਹ ਸਿਰਫ ਦੁੱਧ ਔਰ ਚਾਵਲ ਤੇ ਬਦਾਮ ਜਿਹੜੇ ਨੇ ਉਹ ਮਿਕਸ ਕਰਕੇ ਉਹਦਾ ਪਤਲਾ ਜਿਹਾ ਆਪਾਂ ਟੋਨਰ ਬਣਾ ਕੇ ਇਸ ਤਰੀਕੇ ਨਾਲ ਆਪਾਂ ਕਿਸੇ ਵੀ ਬੋਤਲ ਵਿੱਚ ਪਾ ਲੈਣਾ ਹੈ, ਠੀਕ ਹੈ। ਇਹ ਲਗਾ ਲਿਆ ਤੁਸੀਂ, ਤੁਹਾਡੇ ਬੱਚੇ ਵੀ ਲਗਾਉਣ, ਤੁਸੀਂ ਵੀ ਲਗਾ ਸਕਦੇ ਹੋ, ਰਾਤ ਨੂੰ ਤੁਸੀਂ ਲਗਾਉਣਾ, ਠੀਕ ਹੈ। ਇਹ ਲਗਾ ਲਿਆ, ਟੋਨਰ ਦਿਨੇ ਵੀ ਲਗਾ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਲਗਾ ਲਿਆ ਤੇ ਫਿਰ ਤੁਸੀਂ ਕੀ ਕਰਨਾ, ਰਾਤ ਨੂੰ ਅਗਰ ਤੁਸੀਂ ਲਗਾਉਂਦੇ ਹੋ, ਇਹ ਨਹੀਂ ਹੈਗਾ ਕਿ ਇਹਦੇ ਇਹਨੂੰ ਧੋ ਕੇ ਤੇ ਤਾਂ ਆਪਾਂ ਕਰੀਮ ਲਗਾਉਣੀ ਹੈ। ਇਸ ਤਰੀਕੇ ਨਾਲ ਹੀ ਕਰੀਮ ਤੁਸੀਂ ਟੋਨਰ ਲਗਾ ਲਿਆ, ਟੋਨਰ ਜਿਹੜਾ ਅਬਜ਼ੋਰਬ ਹੋ ਚੁੱਕਾ ਸਕਿਨ ਦੇ ਵਿੱਚ, ਠੀਕ ਹੈ। ਤੇ ਫਿਰ ਆਪਾਂ ਇਸ ਤਰੀਕੇ ਨਾਲ ਦੇਖੋ ਸਾਡੀ ਕਰੀਮ ਜਿਹੜੀ ਹੈ, ਆਹ ਦੇਖੋ, ਦੇਖੋ ਕਿੰਨੀ ਪਿਆਰੀ ਜਿਹੀ ਕਰੀਮ ਸਾਡੀ ਜਿਹੜੀ ਬਣ ਕੇ ਰੈਡੀ ਹੋ ਚੁੱਕੀ ਹੈ। ਇਸ ਤਰੀਕੇ ਨਾਲ ਆਪਾਂ ਇਹ ਲਗਾ ਲੈਣੀ ਹੈ ਕਰੀਮ। ਇਹ ਤੁਹਾਡੇ ਚਿਹਰੇ ਨੂੰ ਨਾ ਧੁੱਪ ਤੋਂ ਬਚਾਏਗੀ, ਧੁੱਪ ਤੋਂ ਜਿਹੜੀ ਤੁਹਾਡੀ ਆਉਣ ਵਾਲੀ ਟੈਨ ਹੁੰਦੀ ਹੈ ਨਾ, ਡੀ ਟੈਨ ਹੋ ਜਾਂਦਾ ਚਿਹਰਾ, ਇਹ ਉਹ ਤੋਂ ਬਚਾਏਗੀ। ਤੁਹਾਡੇ ਚਿਹਰੇ ਨੂੰ ਇੱਕਦਮ ਗੋਰਾ ਚਿੱਟਾ ਤੇ ਇੱਕਦਮ ਬਰਾਈਟ ਬਣਾਉਣ ਵਿੱਚ ਬਹੁਤ ਕਾਰਗਰ ਹੈ। ਤੇ ਜਿਹੜੇ ਵੀ ਤੀਹ ਕ੍ਰੋਸ ਕਰ ਚੁੱਕੇ ਨੇ ਜਾਂ ਚਾਲੀ ਕ੍ਰੋਸ ਕਰ ਚੁੱਕੇ ਨੇ, ਉਹਨਾਂ ਨੂੰ ਬਹੁਤ ਜ਼ਰੂਰੀ ਹੈ ਇਹ ਚੀਜ਼ਾਂ ਲਗਾਉਣੀਆਂ, ਤਾਂ ਜੋ ਤੁਹਾਡੀ ਵੱਧਦੀ ਉਮਰ ਤੇ ਜਿਹੜਾ ਅਸਰ ਹੈ ਨਾ ਉਹ ਸਕਿਨ ਤੇ ਨਾ ਪਵੇ, ਤੁਹਾਡੀ ਸਕਿਨ ਵੀ ਇੱਕਦਮ ਸਾਫ਼ ਸੁਥਰੀ ਰਹੇਗੀ, ਰਿੰਕਲ ਫਰੀ ਰਹੇਗੀ ਔਰ ਸਕਿਨ ਇੱਕਦਮ ਗੋਰੀ ਚਿੱਟੀ ਹੋ ਜਾਵੇਗੀ। ਤੇ ਇਹ ਤੀਹ ਪਲੱਸ ਤੇ ਲਗਾ ਹੀ ਸਕਦੇ ਨੇ, ਚਾਲੀ ਪਲੱਸ ਤੇ ਲਗਾ ਹੀ ਸਕਦੇ ਨੇ, ਯੰਗ ਕੁੜੀਆਂ ਮੁੰਡੇ ਵੀ ਲਗਾ ਸਕਦੇ ਨੇ, ਤਾਂ ਜੋ ਜਿਹੜੀ ਤੁਹਾਡੀ ਸਮੱਸਿਆ ਆਉਣ ਵਾਲੀ ਹੈ ਉਹ ਪਹਿਲਾਂ ਹੀ ਇਹਦੀ ਰੋਕਥਾਮ ਕਰ ਜਾਵੇ।
ਤੇ ਜਿਨ੍ਹਾਂ ਦੇ ਵੀ ਦਾਗ ਧੱਬੇ ਨੇ ਜਾਂ ਪਿੰਪਲ ਨੇ, ਉਹ ਸਾਰੇ ਹੀ ਤੁਹਾਡੇ ਪਿੰਪਲ ਵੀ ਠੀਕ ਹੋਣਗੇ ਔਰ ਸਕਿਨ ਤੇ ਇੱਕ ਨਿਆ ਜਿਹਾ ਗਲੋ ਵੀ ਆਵੇਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਰੀਮ, ਦੇਖੋ ਬਿਲਕੁਲ ਵੀ ਇਹ ਪਤਾ ਨਹੀਂ ਚੱਲ ਰਿਹਾ ਹੈਗਾ ਵੀ ਆਪਾਂ ਕੀ ਲਗਾਇਆ, ਵੀ ਚਾਵਲਾਂ ਦੀ ਬਣੀ ਘਰ ਵਾਲੀ ਹੀ ਕਰੀਮ ਲਗਾਈ ਹੈ। ਦੇਖੋ ਇੱਕਦਮ ਮਤਲਬ ਕਿ ਗਲੋ ਆ ਜਾਂਦਾ ਚਿਹਰੇ ਤੇ। ਰਾਤ ਨੂੰ ਸਾਰੀ ਰਾਤ ਜਦੋਂ ਤੁਸੀਂ ਲਗਾ ਕੇ ਸੌਂ ਜਾਓਗੇ ਤਾਂ ਇਹ ਤੁਹਾਡੀ ਸਕਿਨ ਦੇ ਅੰਦਰ ਜਾ ਕੇ ਤੁਹਾਡੀ ਸਕਿਨ ਦੇ ਅੰਦਰ ਦੀ ਜਿਹੜੀ ਪਰਤ ਹੁੰਦੀ ਹੈ ਨਾ, ਸਕਿਨ ਦੀਆਂ ਤਿੰਨ ਲੇਅਰਾਂ ਹੁੰਦੀਆਂ ਨੇ, ਉਹਦੇ ਅੰਦਰ ਤੱਕ ਜਾ ਕੇ ਤੁਹਾਡੀ ਸਕਿਨ ਨੂੰ ਇੱਕਦਮ ਰਿਪੇਅਰ ਕਰੇਗਾ ਔਰ ਜਿਹੜੀ ਵੀ ਤੁਹਾਡੀ ਸਕਿਨ ਦੀ ਸਮੱਸਿਆ ਹੈ ਸਾਰੀ ਹੀ ਠੀਕ ਹੋਵੇਗੀ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਣੀ ਹੈ। ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਮੇਰੀਆਂ ਭੈਣਾਂ ਬਹੁਤ ਦੂਰੋਂ ਦੂਰੋਂ ਮੈਨੂੰ ਸਪੋਰਟ ਕਰ ਰਹੀਆਂ ਨੇ। ਬਸ ਇਸ ਤਰੀਕੇ ਨਾਲ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ, ਤੁਹਾਡੇ ਪਿਆਰ ਦੀ ਔਰ ਸਦਕਾ ਦੀ ਜ਼ਰੂਰਤ ਹੈ। ਤੇ ਇਸੇ ਤਰ੍ਹਾਂ ਹੀ ਤੁਸੀਂ ਚੈਨਲ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਸੋਹਣਾ ਜਿਹਾ ਕਮੈਂਟ ਔਰ ਪਿਆਰਾ ਜਿਹਾ ਨਾਮ ਆਪਣਾ ਜ਼ਰੂਰ ਲਿਖਿਆ ਕਰੋ। ਤੇ ਆਹ ਦੇਖੋ, ਇਹ ਥੋੜਾ ਕੁ ਟਾਈਮ, ਪੰਜ ਦਸ ਮਿੰਟ ਆਪਾਂ ਨਾ ਇਹਨੂੰ ਇਸ ਤਰੀਕੇ ਨਾਲ ਹੌਲੀ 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 ਇਦਾਂ ਕਰਨਾ, ਜ਼ਿਆਦਾ ਨਹੀਂ ਮਲਣਾ ਹੈਗਾ, ਹੌਲੀ ਹੌਲੀ। ਤੇ ਮੰਨ ਲਓ ਸੁੱਕ ਜਾਂਦੀ ਜਦੋਂ, ਹਨਾ, ਸੁੱਕ ਜਾਂਦੀ ਹੈ ਨਾ, ਫਿਰ ਤੁਸੀਂ ਜਦੋਂ ਇਸ ਤਰੀਕੇ ਨਾਲ ਮਲਦੇ ਹੋ ਨਾ, ਇਹ ਮੈਲ ਬਣ ਕੇ ਨਾ ਹੌਲੀ ਹੌਲੀ ਮੈਲ ਬਣ ਕੇ ਉਤਰੂਗੀ, ਠੀਕ ਹੈ। ਇਹ ਮੈਲ ਜਿਹੜੀ ਹੁੰਦੀ ਹੈ ਤੁਹਾਡੇ ਜਿਹੜੀ ਅੰਦਰ ਗੰਦਗੀ ਜੰਮੀ ਹੁੰਦੀ ਹੈ ਨਾ ਚਿਹਰੇ ਦੀ, ਉਹਨੂੰ ਉਤਾਰਦੀ ਹੈ। ਫਿਰ ਮੈਲ ਬਣ ਕੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਉਤਾਰ ਵੀ ਸਕਦੇ ਹੋ। ਤੇ ਅਗਰ ਨਹੀਂ ਤਾਂ ਲੱਗੀ ਵੀ ਰਹਿਣ ਦੋਗੇ ਨਾ ਸਾਰੀ ਰਾਤ ਤੇ ਕੋਈ ਚੱਕਰ ਨਹੀਂ, ਕੋਈ ਇਹਦਾ ਉਹ ਨਹੀਂ ਹੁੰਦਾ ਕਿ ਸਾਡੇ ਲੱਗੀ ਹੈ ਜਾਂ ਸਾਨੂੰ ਪਰੇਸ਼ਾਨੀ ਹੋਵੇਗੀ ਜਾਂ ਸਾਡਾ ਚਿਹਰਾ ਚਿਪਚਿਪਾਹਟ ਵਾਲਾ ਹੋਵੇਗਾ, ਬਿਲਕੁਲ ਨਹੀਂ ਹੋਵੇਗਾ। ਬਹੁਤ ਹੀ ਪਿਆਰੀ ਸਕਿਨ ਹੋ ਜਾਂਦੀ। ਇਸ ਤਰੀਕੇ ਨਾਲ ਤੁਸੀਂ ਆਪਣੇ ਹੱਥਾਂ ਤੇ ਵੀ ਲਗਾ ਸਕਦੇ ਹੋ, ਆਪਣੇ ਚਿਹਰੇ ਤੇ ਵੀ ਲਗਾ ਕੇ ਰਾਤ ਭਰ ਰੱਖ ਸਕਦੇ ਹੋ। ਸਵੇਰੇ ਜਦੋਂ ਵੀ ਤੁਸੀਂ ਧੁੱਪ 'ਚ ਜਾਓਗੇ ਤੇ ਇਹ ਟੋਨਰ ਜਿਹੜਾ ਤੁਸੀਂ ਜ਼ਰੂਰ ਲਗਾਉਣਾ ਹੈ, ਠੀਕ ਹੈ। ਇਹ ਟੋਨਰ ਦੁੱਧ ਹੈਗਾ ਹੈ, ਚਾਵਲ ਨੇ ਔਰ ਜਿਹੜਾ ਬਦਾਮ ਹੈ ਉਹ ਹੈਗੇ ਨੇ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਪਤਲਾ ਜਿਹਾ ਕਰਕੇ ਟੋਨਰ ਬਣਾ ਲੈਣਾ ਹੈ। ਜਦੋਂ ਵੀ ਤੁਸੀਂ ਬਾਹਰ ਜਾਂਦੇ ਹੋ ਤੇ ਇਹ ਟੋਨਰ ਜ਼ਰੂਰ ਲਗਾਉਣਾ ਹੈ। ਅਗਰ ਤੁਸੀਂ ਨਹੀਂ ਵੀ ਲਗਾਉਣਾ ਚਾਹੁੰਦੇ, ਐਲੋਵੀਰਾ ਜੈਲ ਜਿਹੜੀ ਹੁੰਦੀ ਹੈ ਨਾ ਕੱਲੀ ਜਿਹੜੀ ਹੁੰਦੀ ਹੈ ਚੰਦਨ ਵਾਲੀ, ਸੈਂਡਲਵੁੱਡ, ਉਹ ਤੁਸੀਂ ਐਲੋਵੀਰਾ ਔਰ ਗੁਲਾਬ ਜਲ ਦਾ ਜਿਹੜਾ ਟੋਨਰ ਹੁੰਦਾ ਨਾ ਉਹ ਲਗਾਉਣਾ ਸ਼ੁਰੂ ਕਰ ਦਿਓ। ਮੈਂ ਕਹਿੰਦੀ ਤੁਹਾਡੀ ਸਕਿਨ ਇੱਕਦਮ ਚਮਕਦਾਰ ਤੇ ਇੱਕਦਮ ਗਲੋਇੰਗ ਹੋ ਜਾਵੇਗੀ, ਠੀਕ ਹੈ ਜੀ। ਤੇ ਲੋ ਜੀ, ਵੈਸੇ ਤਾਂ ਇਹ ਬਹੁਤ ਵਧੀਆ ਇਹੀ ਕਰੀਮ ਜਿਹੜੀ ਹੈ ਤੁਹਾਡੇ ਚਿਹਰੇ ਨੂੰ ਗੋਰਾ ਚਿੱਟਾ ਬਣਾ ਦੇਵੇਗੀ ਤੇ ਤੁਸੀਂ ਵੀ ਬਣਾ ਕੇ ਜ਼ਰੂਰ ਇਸਤੇਮਾਲ ਕਰੋ। ਫਿਰ ਤੁਸੀਂ ਦੇਖਿਓ ਤੁਹਾਡਾ ਚਿਹਰੇ ਦਾ ਰੰਗ ਔਰ ਤੁਹਾਡੇ ਚਿਹਰੇ ਦਾ ਜਿਹੜੀ ਇੱਕਦਮ ਗਈ ਗਵਾਚ ਚੁੱਕੀ ਹੈ ਨਾ ਸਕਿਨ ਦੀ ਜਿਹੜੀ ਰੰਗਤ, ਉਹ ਸਾਰੀ ਹੀ ਵਾਪਸ ਆਉਣੀ ਸ਼ੁਰੂ ਹੋ ਜਾਵੇਗੀ। ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰਨਾ। ਫਿਰ ਮਿਲਦੇ ਜੀ ਨਵੀਂ ਵੀਡੀਓ ਨਾਲ। Bye bye.